ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਅੱਜ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ ਸੰਤੋਖ ਸਿੰਘ ਧੀਰ ਜੀ ਦੀ ਲਿਖੀ ਹੋਈ ਕਹਾਣੀ ਸਜ਼ਾ। ਬੱਸ ਤਿਆਰ ਹੀ ਖੜ੍ਹੀ ਸੀ। ਮੈਂ ਛੇਤੀ ਛੇਤੀ ਆਇਆ ਤੇ ਬੱਸ ਵਿੱਚ ਸਵਾਰ ਹੋ ਗਿਆ। ਇੱਕ ਪਲ ਮੈਂ ਇੱਧਰ ਉੱਧਰ ਖਾਲੀ ਸੀਟ ਦੇਖਣ ਲੱਗਾ। ਆਖਰ ਦੋ ਦੋ ਸੀਟਾਂ ਵੱਲ ਇੱਕ ਖਾਲੀ ਸੀਟ ਨਜ਼ਰ ਆਈ, ਜਿਸ ਉੱਤੇ ਬਹੁਤ ਹੀ ਸੁੰਦਰ ਲੜਕੀ ਬੈਠੀ ਹੋਈ ਸੀ। ਮੈਂ ਖਾਲੀ ਸੀਟ ਉੱਤੇ ਉਸ ਲੜਕੀ ਲਾਗੇ ਬਹਿ ਗਿਆ। ਮੈਨੂੰ ਬਹੁਤ ਹੀ ਖੁਸ਼ੀ ਹੋਈ। ਸਾਥ ਬਹੁਤ ਹੀ ਸੋਹਣਾ ਸੀ। ਮੇਰੇ ਬੈਲ ਬਾਟਮ ਸੀ ਤੇ ਥੋੜ੍ਹਾ ਥੋੜ੍ਹਾ ਹਿੱਪੀਆਂ ਵਰਗੇ ਵਾਲ ਬਣਾਏ ਹੋਏ ਸਨ। ਹੱਥ ਵਿੱਚ ਘੜੀ ਲੱਗੀ ਹੋਈ ਸੀ। ਰੰਗ ਵੀ ਮੇਰਾ ਚੰਗਾ ਸੀ ਤੇ ਨੈਣ ਨਕਸ਼ ਵੀ ਸੋਹਣੇ ਸਨ। ਮਤਲਬ ਹੈ ਮੇਰੇ ਵਿੱਚ ਵੀ ਕਿਸੇ ਜਵਾਨ ਤੇ ਸੋਹਣੀ ਕੁੜੀ ਨੂੰ ਖਿੱਚ ਲੈਣ ਦੀ ਸ਼ਕਤੀ ਸੀ। ਫਿਰ ਤਰੀਕੇ ਵੀ ਹੁੰਦੇ ਹਨ, ਦਲੇਰੀ ਅਤੇ ਜ਼ੁਰਤ ਵੀ। ਵੱਡੀ ਗੱਲ ਤਾਂ ਜ਼ੁਰਤ ਅਤੇ ਦਲੇਰੀ ਦੀ ਹੀ ਹੁੰਦੀ ਹੈ। ਇੱਕ ਮਾਮੂਲੀ ਆਦਮੀ ਵੀ ਜ਼ੁਰਤ ਅਤੇ ਦਲੇਰੀ ਨਾਲ ਬਹੁਤ ਕੁਝ ਕਰ ਜਾਂਦਾ ਹੈ। ਹਿੰਮਤ ਹੋਣੀ ਚਾਹੀਦੀ ਹੈ। ਖੈਰ, ਮੈਂ ਵੀ ਹਿੰਮਤ ਕੀਤੀ। ਪੰਜਾਂ ਚੌਹਾਂ ਮਿੰਟਾਂ ਮਗਰੋਂ ਬੱਸ ਸਟਾਰਟ ਹੋ ਗਈ ਸੀ। ਬੱਸ ਚੱਲਣ ਲੱਗੀ ਤਾਂ ਹੌਲੀ ਜਿਹੀ ਮੈਂ ਆਪਣਾ ਹੱਥ ਸਹਿਜ ਵਾਂਗੂ ਉਸ ਕੁੜੀ ਦੇ ਪੱਟ ਉੱਤੇ ਰੱਖ ਦਿੱਤਾ। ਕੁੜੀ ਬਿਲਕੁਲ ਚੁੱਪ ਰਹੀ। ਜਾਪਦਾ ਸੀ ਉਸਨੇ ਮੇਰੇ ਹੱਥ ਨੂੰ ਝੱਲ ਲਿਆ ਸੀ। ਮੇਰਾ ਹੱਥ ਹੁਣ ਵੀ ਉਸ ਦੇ ਪੱਟ ਉੱਤੇ ਹੀ ਪਿਆ ਸੀ ਤੇ ਬਿਲਕੁਲ ਚੁੱਪ ਸੀ। ਇਸ ਦਾ ਅਰਥ ਕੀ ਸੀ? ਸਾਫ਼ ਹੈ, ਇਸ ਦਾ ਅਰਥ ਉਸ ਦੀ ਰਜ਼ਾਮੰਦੀ ਸੀ। ਮੇਰੀ ਹਿੰਮਤ ਵਧ ਗਈ। ਹੁਣ ਮੈਂ ਹੋਰ ਵਧਣ ਲੱਗਾ। ਗੱਲ ਕੀ, ਮੈਂ ਉਸ ਕੁੜੀ ਦੇ ਅੰਗ-ਅੰਗ ਨੂੰ ਟੋਹਣ ਲੱਗਾ, ਪਰ ਉਹ ਕੁਝ ਵੀ ਬੋਲੀ ਨਹੀਂ। ਜਾਪਦਾ ਸੀ ਇਸ ਕੰਮ ਵਿੱਚ ਮੇਰੀ ਜਿੱਤ ਹੋ ਗਈ ਸੀ। ਕੁੜੀ ਬਿਲਕੁਲ ਠੀਕ ਸੀ। ਹੁਣ ਮੈਂ ਸੋਚ ਰਿਹਾ ਸੀ ਕਿ ਇਸ ਕੁੜੀ ਨਾਲ ਸਦਾ ਸਦਾ ਲਈ ਵਾਕਫੀ ਪੈ ਜਾਣੀ ਚਾਹੀਦੀ ਹੈ। ਇਹ ਕੌਣ ਹੈ ਤੇ ਕਿੱਥੋਂ ਹੈ ਤੇ ਇਸ ਦਾ ਪਿੰਡ ਕਿਹੜਾ ਹੈ। ਹੁਣ ਇਹ ਕਿੱਥੋਂ ਆਈ ਹੈ ਤੇ ਅੱਗੇ ਕਿੱਥੇ ਜਾਣਾ ਹੈ। ਨਾਂ, ਥਾਂ ਤੇ ਸਾਰੇ ਕੁਝ ਦਾ ਪਤਾ ਹੋਣ ਦੀ ਲੋੜ ਹੈ, ਪਰ ਇਹ ਪਤਾ ਲੱਗੇ ਕਿਵੇਂ? ਤੀਹ ਕੁ ਮੀਲ ਦਾ ਸਫ਼ਰ ਸੀ ਜਿੱਥੇ ਅਸੀਂ ਜਾਣਾ ਸੀ। ਉਤਰਨਾ ਵੀ ਅਸੀਂ ਦੋਹਾਂ ਨੇ ਇੱਕੋ ਅੱਡੇ ਉੱਤੇ ਸੀ। ਇਹ ਇੱਕ ਪਿੰਡ ਦਾ ਅੱਡਾ ਸੀ ਤੇ ਪਿੰਡ ਸੜਕ ਦੇ ਨਾਲ ਹੀ ਸੀ। ਕੁੜੀ ਦਾ ਉਹੀਓ ਪਿੰਡ ਸੀ। ਮੇਰਾ ਪਿੰਡ ਉਸ ਪਿੰਡ ਤੋਂ ਦੋ ਤਿੰਨ ਮੀਲ ਦੂਰ ਸੀ। ਕੁੜੀ ਦਾ ਪਿੰਡ ਸੱਜੇ ਸੀ ਤੇ ਮੇਰਾ ਪਿੰਡ ਉਸ ਸੜਕ ਦੇ ਖੱਬੇ ਪਾਸੇ ਵੱਲ ਸੀ। ਉਸ ਪਿੰਡ ਦੇ ਸਾਹਮਣਿਓਂ ਹੀ ਉਸ ਨੂੰ ਰਸਤਾ ਜਾਂਦਾ ਸੀ। ਅਸਲ ਵਿੱਚ ਉਹ ਮੇਰਾ ਨਹੀਂ, ਮੇਰਾ ਸਹੁਰਾ ਪਿੰਡ ਸੀ। ਮੈਂ ਆਪਣੇ ਸਹੁਰੇ ਚੱਲਿਆ ਸਾਂ।
ਮੈਨੂੰ ਨਹੀਂ ਸੀ ਪਤਾ ਕਿ ਉਹ ਕੁੜੀ ਉਸ ਪਿੰਡ ਦੀ ਹੈ ਤੇ ਉਹਨੇ ਵੀ ਉੱਥੇ ਹੀ ਲਹਿਣਾ ਹੈ। ਇਹ ਗੱਲ ਤੇ ਇਸ ਤੋਂ ਬਿਨਾਂ ਹੋਰ ਕੋਈ ਵੀ ਤੇ ਕਈ ਗੱਲਾਂ ਦਾ ਤਾਂ ਮਗਰੋਂ ਪਤਾ ਲੱਗਾ ਸੀ। ਇਸ ਸਮੇਂ ਤਾਂ ਮੇਰੇ ਲਈ ਉਹ ਉੱਕਾ ਹੀ ਅਣਜਾਣ ਸੀ। ਠੀਕ ਹੈ, ਮੈਂ ਉਸ ਕੁੜੀ ਨੂੰ ਉੱਕਾ ਨਹੀਂ ਸੀ ਜਾਣਦਾ, ਪਰ ਉਸ ਨੂੰ ਮੇਰਾ ਪਤਾ ਸੀ ਤੇ ਉਹ ਮੈਨੂੰ ਜਾਣਦੀ ਸੀ। ਜਿਵੇਂ ਬੱਸ ਚੱਲੀ ਸੀ, ਅਸੀਂ ਦੋਵੇਂ ਉਸ ਸ਼ਹਿਰ ਦੇ ਕਾਲਜ ਨਾਲ ਸੰਬੰਧਿਤ ਸਾਂ। ਉਹ ਕਾਲਜ ਦੀ ਵਿਦਿਆਰਥਣ ਸੀ, ਮੈਂ ਉੱਥੇ ਲਾਇਬ੍ਰੇਰੀਅਨ ਸਾਂ। ਉਹ ਤਾਂ ਮੈਨੂੰ ਜਾਣਦੀ ਸੀ, ਪਰ ਮੈਂ ਨਹੀਂ ਸਾਂ ਜਾਣਦਾ। ਖੈਰ, ਉਹ ਅੱਡਾ ਆ ਗਿਆ ਜਿੱਥੇ ਅਸੀਂ ਲਹਿਣਾ ਸੀ। ਮੈਨੂੰ ਨਹੀਂ ਸੀ ਪਤਾ ਕਿ ਉਹ ਇੱਥੇ ਲਹੇਗੀ। ਜਦ ਉਹ ਉੱਥੇ ਉਤਰੀ ਤਾਂ ਮੈਨੂੰ ਬਹੁਤ ਹੀ ਖੁਸ਼ੀ ਹੋਈ। ਮੈਂ ਥੋੜ੍ਹਾ ਪਟੇ ਛੰਡੇ ਤੇ ਨਾਲੇ ਨਾਜ਼ ਨਖਰੇ ਕੀਤੇ। ਅੱਡੇ ਵਿੱਚ ਮੈਂ ਇੱਧਰ ਉੱਧਰ ਥੋੜ੍ਹਾ ਚਾਲ ਵੀ ਕੱਢੀ ਸੀ। ਮੁਰਗੀ ਫਸ ਤਾਂ ਗਈ ਹੀ ਹੈ। ਹੁਣ ਮੈਂ ਉਸ ਨਾਲ ਹੋਰ ਅਗੇਰੇ ਵਾਕਫੀ ਪਾਉਣੀ ਚਾਹੁੰਦਾ ਸਾਂ। ਜਾਪਦਾ ਸੀ ਬੈਲ ਬਾਟਮ ਨੇ ਕਾਫੀ ਖਿੱਚਾਂ ਪਾਈਆਂ ਸਨ। ਘੜੀ ਤੇ ਹਿੱਪੀ ਕਿਸਮ ਦੇ ਪਟੇ ਵੀ ਕੰਮ ਕਰ ਗਏ ਸਨ। ਪਰ ਉਹ ਬੱਸ ਤੋਂ ਲਹਿੰਦੀ ਸਾਰ ਹੀ ਪਿੰਡ ਵੱਲ ਨੂੰ ਤੁਰ ਪਈ ਤੇ ਉਹ ਉੱਥੋਂ ਨੇੜੇ ਹੀ ਇੱਕ ਘਰ ਵਿੱਚ ਦਾਖਲ ਹੋ ਗਈ। ਇਹ ਉਹਨਾਂ ਦਾ ਆਪਣਾ ਹੀ ਘਰ ਸੀ, ਜੋ ਸੜਕ ਦੇ ਬਿਲਕੁਲ ਨੇੜੇ ਸੀ। ਮੁਰਗੀ ਫਸ ਤਾਂ ਗਈ ਸੀ, ਪਰ ਪਤਾ ਨਹੀਂ ਕੀ ਕਾਰਨ ਸੀ, ਮੁੜ ਕੇ ਤੱਕਿਆ ਨਹੀਂ ਸੀ। ਮੈਨੂੰ ਉਸ ਦੀ ਇਸ ਅਦਾ ਦੀ ਸਮਝ ਨਹੀਂ ਆ ਸਕੀ ਸੀ। ਕੀ ਉਸ ਬੁਰਾ ਮਨਾਇਆ ਸੀ ਜਾਂ ਉਸਨੇ ਠੀਕ ਹੀ ਗਿਣਿਆ ਸੀ। ਬੱਸ ਵਿੱਚ ਉਸਨੇ ਉੱਕਾ ਹੀ ਕੋਈ ਚੂੰ ਚਰਾਂ ਨਹੀਂ ਕੀਤੀ ਸੀ, ਪਰ ਹੁਣ ਬਿਲਕੁਲ ਚੁੱਪਚਾਪ ਉਹ ਆਪਣੇ ਘਰ ਜਾ ਚੁੱਕੀ ਸੀ। ਕੀ ਅੰਦਾਜ਼ਾ ਕਰਦਾ ਮੈਂ? ਆਖਿਰ ਇੱਕ ਦੋ ਮਿੰਟਾਂ ਮਗਰੋਂ ਮੈਂ ਵੀ ਉੱਥੋਂ ਤੁਰਨਾ ਚਾਹਿਆ। ਖੇਤਾਂ ਵਿੱਚ ਮੈਂ ਅੱਧ ਕੁ ਮੀਲ ਹੀ ਤੁਰ ਕੇ ਆਇਆ ਹੋਵਾਂਗਾ ਕਿ ਮੇਰੇ ਪਿੱਛੇ ਦੋ ਆਦਮੀ ਨੱਸੇ ਨੱਸੇ ਆਉਂਦੇ ਤੇ ਦੂਰੋਂ ਹੀ ਮੈਨੂੰ ਰੁਕ ਜਾਣ ਲਈ ਆਵਾਜ਼ਾਂ ਵੀ ਦੇ ਰਹੇ ਸਨ। ਦੋਹਾਂ ਕੋਲ ਗੰਡਾਸੇ ਜਾਂ ਡਾਂਗਾਂ ਫੜੀਆਂ ਹੋਈਆਂ ਸਨ। ਸੱਚ ਜਾਣੋ, ਮੇਰੇ ਜਿਸਮ ਦਾ ਲਹੂ ਪਾਣੀ ਬਣ ਚੁੱਕਾ ਸੀ। ਖੈਰ, ਮੈਂ ਥਾਈਂ ਹੀ ਰੁਕ ਗਿਆ ਤੇ ਉਹ ਮੇਰੇ ਕੋਲ ਆ ਪੁੱਜੇ। ਉਹਨਾਂ ਵਿੱਚ ਇੱਕ ਬੁੱਢਾ ਸੀ ਤੇ ਇੱਕ ਜਵਾਨ ਮੁੰਡਾ ਸੀ। ਜਾਪਦਾ ਸੀ ਦੋਵੇਂ ਜਿਵੇਂ ਕੰਮ ਛੱਡ ਕੇ ਆਏ ਸਨ। ਉਹਨਾਂ ਮੈਨੂੰ ਆਖਿਆ, "ਬਾਬੂ ਜੀ, ਠਹਿਰੋ ਜ਼ਰਾ, ਤੁਹਾਡੇ ਨਾਲ ਗੱਲ ਕਰਨੀ ਹੈ।" "ਹਾਂਜੀ, ਦੱਸੋ," ਮੈਂ ਸੁੱਕੇ ਸੰਘ ਨਾਲ ਆਖਿਆ। "ਇੱਥੇ ਨਹੀਂ, ਘਰ ਚੱਲੋ।" "ਹੈਂ ਜੀ?" ਮੈਂ ਆਖਿਆ, "ਇੱਥੇ ਹੀ ਦੱਸ ਦਿਓ।" ਮੇਰੇ ਵਿੱਚ ਸਾਹ ਨਹੀਂ ਸੀ ਰਿਹਾ। "ਨਹੀਂ, ਇੱਥੇ ਨਹੀਂ, ਘਰ ਹੀ ਚੱਲੋ।" "ਘਰ ਹੁਣ ਕਿੱਥੇ ਜਾਊਂਗਾ ਜੀ, ਇੱਥੇ ਹੀ ਦੱਸ ਦਿਓ।" "ਨਹੀਂ, ਘਰ ਹੀ ਚੱਲੋ ਤੁਸੀਂ, ਘਰ ਹੀ ਚੱਲ ਕੇ ਕਰਾਂਗੇ ਗੱਲ।" "ਖੈਰ, ਤੁਹਾਡੀ ਮਰਜ਼ੀ ਹੈ ਜੀ।" "ਹਾਂਜੀ, ਬਸ ਘਰ ਹੀ ਚੱਲੋ।" ਹੁਣ ਮੈਂ ਕੀ ਕਰ ਸਕਦਾ ਸਾਂ? ਖੈਰ, ਮੈਂ ਉਹਨਾਂ ਨਾਲ ਤੁਰ ਪਿਆ। ਜਿਵੇਂ ਹੋਊ ਦੇਖੀ ਜਾਊ। ਅਸੀਂ ਘਰ ਆ ਗਏ ਸਾਂ। ਉਹੀਓ ਘਰ ਸੀ ਕੁੜੀ ਵਾਲਾ।
ਪਹਿਲਾਂ ਇੱਕ ਵਿਹੜਾ ਸੀ ਤੇ ਪਿੱਛੇ ਇੱਕ ਵਰਾਂਡਾ ਸੀ। ਵਰਾਂਡੇ ਵਿੱਚ ਇੱਕ ਪਾਸੇ ਇੱਕ ਮੰਜਾ ਡਿਆ ਹੋਇਆ ਸੀ ਤੇ ਉੱਤੇ ਦਰੀ ਵਿਛੀ ਸੀ। ਮੈਨੂੰ ਉਹਨਾਂ ਨੇ ਮੰਜੇ ਉੱਤੇ ਬਹਿ ਜਾਣ ਲਈ ਆਖਿਆ। ਮੈਂ ਮੰਜੇ ਉੱਤੇ ਬਹਿ ਗਿਆ। ਕੁਝ ਸਮੇਂ ਲਈ ਦੋਵੇਂ ਹੀ ਉਹ ਉੱਥੋਂ ਚਲੇ ਗਏ ਸਨ। ਮੈਂ ਇਕੱਲਾ ਬੈਠਾ ਸਾਂ। ਫਿਰ ਬੁੱਢਾ ਆਇਆ ਤੇ ਆਪਣੀ ਲਾਠੀ ਸਾਹਮਣੇ ਇੱਕ ਖੂੰਜੇ ਵਿੱਚ ਟਿਕਾ ਗਿਆ। ਫਿਰ ਮੁੰਡਾ ਆਇਆ ਤੇ ਆਪਣੀ ਲਾਠੀ ਉਹਨੇ ਵੀ ਉਸ ਖੂੰਜੇ ਵਿੱਚ ਖਿਲਾਰ ਦਿੱਤੀ। ਜਾਪਦਾ ਸੀ ਖੂੰਜੇ ਵਿੱਚ ਉਹ ਲਾਠੀਆਂ ਜਮ੍ਹਾਂ ਕਰ ਰਹੇ ਸਨ। ਐਵੇਂ ਇੱਕ ਅਡਾਉਣੀ ਦੀ ਕੋਈ ਸਮਝ ਨਹੀਂ ਆ ਰਹੀ ਸੀ, ਕਿਉਂਕਿ ਮੈਨੂੰ ਅਜੇ ਤੱਕ ਕਿਸੇ ਨੇ ਕੁਝ ਨਹੀਂ ਕਿਹਾ ਸੀ। ਮੈਂ ਚੁੱਪਚਾਪ ਜਿਹਾ ਬੈਠਾ ਸਾਂ। ਪਤਾ ਨਹੀਂ ਕੀ ਹੋਣਾ ਸੀ। ਖੈਰ, ਜੋ ਵੀ ਹੋਣਾ ਸੀ ਉਹ ਸਹਿਣ ਹੀ ਕਰਨਾ ਪੈਣਾ ਸੀ, ਭਾਵੇਂ ਮੌਤ ਹੀ ਕਿਉਂ ਨਾ ਹੋਵੇ। ਹੁਣ ਮੈਂ ਫੇਰ ਇਕੱਲਾ ਸਾਂ। ਬੁੱਢਾ ਤੇ ਨੌਜਵਾਨ ਹੁਣ ਫੇਰ ਉੱਥੋਂ ਜਾ ਚੁੱਕੇ ਸਨ। ਫਿਰ ਉਹ ਕੁੜੀ ਆਈ ਤੇ ਮੇਰੇ ਸਾਹਮਣੇ ਮੇਜ਼ ਉੱਤੇ ਦੁੱਧ ਦਾ ਗਲਾਸ ਰੱਖ ਕੇ ਥੋੜ੍ਹਾ ਪਰੇ ਖਲੋ ਗਈ। ਮੈਨੂੰ ਬੜੀ ਹੈਰਾਨੀ ਹੋਈ, ਆਖਿਰ ਹੋ ਕੀ ਰਿਹਾ ਹੈ? ਇਹ ਸੁਪਨਾ ਹੈ ਜਾਂ ਸੱਚ ਹੈ? ਪਹਿਲਾਂ ਮੈਨੂੰ ਦੋ ਆਦਮੀ ਮੋੜ ਕੇ ਲੈ ਕੇ ਆਏ ਹਨ ਤੇ ਹੁਣ ਇਹ ਦੁੱਧ ਰੱਖ ਦਿੱਤਾ ਹੈ। ਇਹ ਕੀ ਸਲੂਕ ਹੋ ਰਿਹਾ ਹੈ? ਸ਼ਾਇਦ ਮੈਨੂੰ ਦੁੱਧ ਪਿਲਾ ਕੇ ਤਕੜਾ ਕਰਕੇ ਮਾਰਨਾ ਹੋਵੇ, ਨਹੀਂ ਤਾਂ ਦੁੱਧ ਦਾ ਮਤਲਬ ਕੀ ਹੈ? ਖੈਰ, ਮੈਂ ਬੜੀ ਹੀ ਝਿਜਕ ਨਾਲ ਤੇ ਹੌਲੀ ਜਿਹੀ ਕੁੜੀ ਨੂੰ ਪੁੱਛਿਆ, ਭੈਣ ਜੀ, ਮੈਨੂੰ ਕਿਸ ਗੱਲ ਲਈ ਬੁਲਾਇਆ ਹੈ? ਕਿਸੇ ਗੱਲ ਨਹੀਂ ਨਹੀਂ ਬੁਲਾਇਆ, ਬਸ ਤੂੰ ਦੁੱਧ ਪੀ ਤੇ ਜਾ। ਇਹ ਹੋਰ ਵੀ ਅਡਾਉਣੀ ਗੱਲ ਸੀ। ਸਿਰਫ ਦੁੱਧ ਪੀਣ ਲਈ ਹੀ? ਡੁੱਬਦੀ ਜਿਹੀ ਆਵਾਜ਼ ਵਿੱਚ ਮੈਂ ਮਿਣਮਿਣਾ ਕੇ ਪੁੱਛਣਾ ਚਾਹਿਆ। ਮੈਨੂੰ ਸੱਦਿਆ ਗਿਆ ਹੈ। ਠੀਕ ਹੈ, ਬਸ ਜਾ ਹੁਣ ਤੂੰ। ਅੱਗੋਂ ਲਈ ਪਰ ਕਿਸੇ ਕੁੜੀ ਨੂੰ ਉਹ ਬੱਸਾਂ ਵਿੱਚ ਛੇੜੀਂ ਨਾ। ਸੱਚ ਜਾਣੋ, ਮੈਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ ਪਈ। ਮੇਰੀਆਂ ਅੱਖਾਂ ਸਦਾ ਸਦਾ ਲਈ ਧਰਤੀ ਵੱਲ ਝੁਕ ਗਈਆਂ ਸਨ, ਉੱਚੀਆਂ ਨਹੀਂ ਸਨ ਉੱਠਦੀਆਂ। ਖੈਰ, ਮੈਂ ਦੁੱਧ ਪੀਤਾ ਤੇ ਘਰੋਂ ਬਾਹਰ ਆ ਗਿਆ। ਪਰ ਹੁਣ ਮੈਂ ਉਹ ਨਹੀਂ ਰਿਹਾ ਸਾਂ। ਹੁਣ ਮੈਂ ਬਦਲ ਚੁੱਕਾ ਸਾਂ। ਹੁਣ ਮੈਂ ਕਿਸੇ ਕੁੜੀ ਵੱਲ ਵੀ ਅੱਖ ਨਹੀਂ ਚੁੱਕ ਸਕਦਾ ਸਾਂ। ਹੁਣ ਮੇਰੀਆਂ ਅੱਖਾਂ ਨੀਵੀਆਂ ਸਨ। ਪਤਾ ਹੈ ਉਸ ਕੁੜੀ ਨੇ ਘਰ ਜਾ ਕੇ ਕੀ ਕਿਹਾ ਸੀ? ਇਹ ਨਹੀਂ ਸੀ ਆਖਿਆ ਕਿ ਮੈਂ ਉਸ ਨੂੰ ਸਾਰੇ ਰਾਹ ਬੱਸ ਵਿੱਚ ਛੇੜਦਾ ਆਇਆ ਹਾਂ। ਸਗੋਂ ਉਸਨੇ ਕਿਹਾ ਸੀ ਕਿ ਉਹ ਜੋ ਬੰਦਾ ਡੰਡੀ ਡੰਡੀ ਖੇਤਾਂ ਵਿੱਚ ਜਾ ਰਿਹਾ ਹੈ, ਉਸ ਨੂੰ ਇੱਥੇ ਲੈ ਕੇ ਆਓ। ਮੈਂ ਤਾਂ ਉਸ ਨੂੰ ਜਾਣਦੀ ਹਾਂ, ਪਰ ਉਹ ਮੈਨੂੰ ਨਹੀਂ ਜਾਣਦਾ। ਉਹ ਮੇਰੇ ਕਾਲਜ ਦਾ ਬੰਦਾ ਹੈ। ਉਸ ਦਾ ਹੁਕਮ ਹੁੰਦੇ ਸਾਰ ਹੀ ਬੁੱਢਾ ਤੇ ਨੌਜਵਾਨ ਮੇਰੇ ਪਿੱਛੇ ਦੌੜੇ ਸਨ। ਬੁੱਢਾ ਉਸ ਦਾ ਪਿਓ ਸੀ ਤੇ ਨੌਜਵਾਨ ਭਾਈ ਸੀ। ਦੋਵੇਂ ਇਸ ਲਈ ਆਏ ਸਨ ਕਿ ਮੈਨੂੰ ਉਹ ਹਰ ਹਾਲਤ ਵਿੱਚ ਹੀ ਮੋੜ ਕੇ ਆਪਣੇ ਘਰ ਲੈ ਜਾਣ। ਸ਼ਾਇਦ ਉਹ ਕਿਤੇ ਨੇੜੇ ਹੀ ਕੋਈ ਕੰਮ ਆਦਿ ਕਰ ਰਹੇ ਸਨ। ਉਸ ਦਾ ਹੁਕਮ ਹੋਇਆ ਤਾਂ ਉਵੇਂ ਹੀ ਉਹ ਦੌੜੇ ਆਏ। ਕਈ ਮਹੀਨੇ ਬੀਤ ਗਏ। ਮੈਂ ਇਹੋ ਸੋਚਦਾ ਰਹਿੰਦਾ ਕਿ ਆਖਿਰ ਇਸ ਦਾ ਮਤਲਬ ਕੀ? ਕੀ ਮੈਂ ਜੋ ਕੁਝ ਕੀਤਾ ਸੀ ਉਹ ਦੁੱਧ ਪਿਲਾਉਣ ਦੇ ਯੋਗ ਹੀ ਸੀ? ਮੈਂ ਤਾਂ ਉਹ ਕੁਝ ਕੀਤਾ ਸੀ ਜਿਸ ਦੇ ਬਦਲੇ ਕੀਮਾ ਕੀਮਾ ਕਰ ਦੇਣਾ ਵੀ ਥੋੜ੍ਹਾ ਸੀ, ਪਰ ਮੈਨੂੰ ਦੁੱਧ ਪਿਲਾਇਆ ਗਿਆ। ਆਖਿਰ ਕੁਝ ਮਹੀਨਿਆਂ ਮਗਰੋਂ ਮੇਰੇ ਦਿਲ ਵਿੱਚ ਆਈ ਕਿ ਇੱਕ ਵਾਰ ਮੈਂ ਉਸ ਕੁੜੀ ਨੂੰ ਕਿਵੇਂ ਫੇਰ ਮਿਲਾਂ ਤੇ ਉਸ ਨੂੰ ਇਸ ਦਾ ਕਾਰਨ ਪੁੱਛਾਂ। ਇਹ ਤਾਂ ਇੱਕ ਅਡਾਉਣੀ ਗੱਲ ਸੀ। ਬੁਰੇ ਨਾਲ ਇਉਂ ਨੇਕੀ ਕਰਨੀ ਜੱਗੋਂ ਬਾਹਰੀ ਗੱਲ ਹੀ ਸੀ। ਆਖਿਰ ਚੱਕ ਚਕਾ ਕਰਦਿਆਂ ਪੰਜ ਕਿ ਛੇ ਮਹੀਨਿਆਂ ਮਗਰੋਂ ਇੱਕ ਦਿਨ ਮੈਂ ਉਸ ਕੁੜੀ ਨੂੰ ਮਿਲਣ ਉਸ ਦੇ ਪਿੰਡ ਗਿਆ। ਕੁੜੀ ਆਪਣੇ ਘਰ ਹੀ ਸੀ ਤੇ ਉਵੇਂ ਇਕੱਲੀ ਮਿਲੀ ਸੀ। ਜਾਪਦਾ ਸੀ ਘਰ ਵਿੱਚ ਕੁੜੀ ਹੁਕਮਰਾਨਾਂ ਵਾਂਗੂ ਸੀ, ਕਿਸੇ ਨੂੰ ਉਸ ਦੀ ਰਾਖੀ ਕਰਨ ਦੀ ਲੋੜ ਹੀ ਨਹੀਂ ਹੁੰਦੀ ਸੀ। ਮੈਂ ਬੀਬਾ ਬਣ ਕੇ ਆਖਿਆ, ਭੈਣ ਜੀ, ਮੈਂ ਆਪ ਜੀ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ ਕਿ ਤੁਸੀਂ ਉਸ ਦਿਨ ਮੇਰੇ ਨਾਲ ਇਹ ਵਰਤਾਓ ਕਿਉਂ ਕੀਤਾ ਸੀ? ਕਿਉਂਕਿ ਤੈਨੂੰ ਮੈਂ ਜਾਣਦੀ ਸਾਂ। ਤੁਸੀਂ ਮੈਨੂੰ ਜਾਣਦੇ ਸੋ? ਹਾਂ। ਕਿਵੇਂ ਜੀ? ਮੈਂ ਉਸ ਕਾਲਜ ਵਿੱਚ ਪੜ੍ਹਦੀ ਹਾਂ ਜਿੱਥੇ ਤੂੰ ਲਾਇਬ੍ਰੇਰੀਅਨ ਏ। ਤੁਸੀਂ ਉੱਥੇ ਹੀ ਪੜ੍ਹਦੇ ਹੋ? ਹਾਂ, ਉਸੇ ਕਾਲਜ ਵਿੱਚ। ਮੈਨੂੰ ਕੁਝ ਸ਼ਰਮਿੰਦਗੀ ਹੋਈ। ਤੁਸੀਂ ਹੁਣ ਵੀ ਉੱਥੇ ਲਾਇਬ੍ਰੇਰੀ ਵਿੱਚ ਆਉਂਦੇ ਹੁੰਦੇ ਹੋ? ਹਾਂ, ਹੁਣ ਵੀ ਆਉਂਦੀ ਹਾਂ। ਕਿਸ ਕੁ ਵੇਲੇ ਆਉਂਦੇ ਹੁੰਦੇ ਹੋ? ਜਿਸ ਵੇਲੇ ਤੂੰ ਉੱਥੇ ਨਹੀਂ ਹੁੰਦਾ। ਮੇਰੇ ਉੱਤੇ ਸੌ ਘੜੇ ਪਾਣੀ ਦਾ ਪੈ ਗਿਆ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਕਿ ਆਪ ਜੀ ਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।